ਜਿੱਥੇ ਰੋਜ਼ ਮੀਂਹ ਪੈਂਦੇ ਨੇ ਤੇ ਉੱਥੇ ਹੀ ਪਹਾੜਾਂ ਵੱਲ ਇੱਕ ਤੜਕਸਾਰ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਦੋ ਬੱਸਾਂ ਨਦੀ ਵਿੱਚ ਡਿੱਗ ਜਾਂਦੀਆਂ ਨੇ ਤੇ ਤਰੇਹਠ ਲੋਕ ਲਾਪਤਾ ਦੱਸੇ ਜਾ ਰਹੇ ਨੇ। ਹਾਲਾਂਕਿ ਦੋਨਾਂ ਬੱਸਾਂ ਵਿੱਚ ਸਵਾਰੀਆਂ ਮੌਜੂਦ ਸੀ ਤੇ ਸਵਾਰੀਆਂ ਸਮੇਤ ਦੋਨੋਂ ਬੱਸਾਂ ਜਿਹੜੀਆਂ ਨਦੀ ਵਿੱਚ ਡਿੱਗ ਜਾਂਦੀਆਂ ਨੇ ਤੇ ਕਾਫੀ ਨੁਕਸਾਨ ਹੋ ਜਾਂਦਾ ਹੈ। ਹਾਲੇ ਕੁਝ ਲੋਕ ਲਾਪਤਾ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਨੇਪਾਲ ਵਿੱਚ ਕੁਦਰਤ ਨੇ ਤਬਾਹੀ ਮਚਾ ਦਿੱਤੀ ਹੈ। ਨੇਪਾਲ ਵਿੱਚ ਜ਼ਮੀਨ ਖਿਸਕਣ ਕਾਰਨ ਅਜਿਹੀ ਤਬਾਹੀ ਮਚੀ ਹੈ ਕਿ ਹਾਹਾਕਾਰ ਮਚ ਗਈ ਹੈ। ਨੇਪਾਲ 'ਚ ਜ਼ਮੀਨ ਖਿਸਕਣ ਕਾਰਨ ਯਾਤਰੀਆਂ ਨਾਲ ਦੋ ਭਰੀਆਂ ਬੱਸਾਂ ਤ੍ਰਿਸ਼ੂਲ ਨਦੀ ਵਿੱਚ ਵਹਿ ਜਾਂਦੀਆਂ ਨੇ। ਇਹਨਾਂ ਦੋਵਾਂ ਬੱਸਾਂ ਦੇ ਵਿਚਕਾਰ ਤਰੇਹਠ ਲੋਕ ਲਾਪਤਾ ਦੱਸੇ ਜਾ ਰਹੇ ਹਨ। ਫਿਲਹਾਲ ਟੀਮ ਬਚਾਅ ਮੌਕੇ ਤੇ ਮੌਜੂਦ ਹੈ ਅਤੇ ਬਚਾਅ ਦੀ ਲੜਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਹਾਦਸੇ ਦਾ ਸ਼ਿਕਾਰ ਹੋਈ ਬੱਸ ਬੀਰਗੰਜ ਤੋਂ ਕਠਮੰਡੂ ਜਾ ਰਹੀਆਂ ਸਨ ਅਤੇ ਦੂਜੀ ਬੱਸ ਗੌਰ ਤੋਂ ਕਠਮੰਡੂ ਜਾ ਰਹੀ ਸੀ। ਇਹ ਹਾਦਸਾ ਪਹਾੜਾਂ ਦੇ ਢਿੱਗਾ ਡਿੱਗਣ ਕਾਰਨ ਹੋਇਆ ਹੈ। ਇਹ ਘਟਨਾ ਤੜਕੇ ਸਾਢੇ ਤਿੰਨ ਵਜੇ ਦੇ ਆਸ-ਪਾਸ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਨਾਰਾਇਣ ਘਾਟ ਅਤੇ ਮੁਗਲਿੰਗ ਵਿਚਕਾਰ ਵਾਪਰੀ ਇਸ ਹਾਦਸੇ ਵਿੱਚ ਕਈਆਂ ਦੀ ਮੌਤ ਹੋਣ ਦਾ ਖਦਸ਼ਾ ਵੀ ਹੈ। ਮਰਨ ਵਾਲਿਆਂ ਵਿੱਚ ਕਈ ਭਾਰਤੀ ਵੀ ਸ਼ਾਮਿਲ ਦੱਸੇ ਜਾ ਰਹੇ ਨੇ। ਤ੍ਰਿਸ਼ੂਲ ਨਦੀ ਵਿੱਚ ਦੋਨੋਂ ਬੱਸਾਂ ਡਿੱਗਣ ਤੋਂ ਬਾਅਦ ਨੇਪਾਲ ਦੇ ਪ੍ਰਧਾਨ ਮੰਤਰੀ ਪੁਸ਼ਪਾ ਦਹਿਲ ਪ੍ਰਚੰਡ ਨੇ ਇਸ ਹਾਦਸੇ ਤੇ ਦੁੱਖ ਪ੍ਰਗਟ ਕੀਤਾ ਹੈ। ਉਹਨਾਂ ਨੇ ਇੰਸਟਾਗ੍ਰਾਮ ਤੇ ਪੋਸਟ ਸਾਂਝਾ ਕੀਤਾ ਹੈ ਕਿ ਮੈਂ ਨਾਰਾਇਣ ਘਾਟ ਮੁਗਲਿੰਗ ਦੇ ਸਰਹੱਦੀ ਖੇਤਰ 'ਚ ਜ਼ਮੀਨ ਖਿਸਕਣ ਨਾਲ ਬੱਸਾਂ ਦੇ ਰੁੜ੍ਹ ਜਾਣ ਤੋਂ ਬਾਅਦ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਹੜ੍ਹਾਂ ਅਤੇ ਜ਼ਮੀਨ ਖਿਸਕਣ ਕਾਰਨ ਕਰੀਬ ਪੰਜ ਦਰਜਨ ਯਾਤਰੀਆਂ ਦੇ ਮਰੇ ਜਾਣ ਤੇ ਬਹੁਤ ਦੁਖੀ ਹਾਂ। ਉਹਨਾਂ ਨੇ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਬਾਕੀ ਜਾਨਾਂ ਵੀ ਬਚਾਈਆਂ ਜਾਣ। ਹੋਰ ਅਪਡੇਟਸ ਦੇ ਲਈ ਜੁੜੇ ਰਹੋ GKR TV ਦੇ ਨਾਲ। ਜਿੱਥੇ ਰੋਜ਼ ਮੀਂਹ ਪੈਂਦੇ ਨੇ ਤੇ ਉੱਥੇ ਹੀ ਪਹਾੜਾਂ ਵੱਲ ਇੱਕ ਤੜਕਸਾਰ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਦੋ ਬੱਸਾਂ ਨਦੀ ਵਿੱਚ ਡਿੱਗ ਜਾਂਦੀਆਂ ਨੇ ਤੇ ਤਰੇਹਠ ਲੋਕ ਲਾਪਤਾ ਦੱਸੇ ਜਾ ਰਹੇ ਨੇ। ਹਾਲਾਂਕਿ ਦੋਨਾਂ ਬੱਸਾਂ ਵਿੱਚ ਸਵਾਰੀਆਂ ਮੌਜੂਦ ਸੀ ਤੇ ਸਵਾਰੀਆਂ ਸਮੇਤ ਦੋਨੋਂ ਬੱਸਾਂ ਜਿਹੜੀਆਂ ਨਦੀ ਵਿੱਚ ਡਿੱਗ ਜਾਂਦੀਆਂ ਨੇ ਤੇ ਕਾਫੀ ਨੁਕਸਾਨ ਹੋ ਜਾਂਦਾ ਹੈ। ਹਾਲੇ ਕੁਝ ਲੋਕ ਲਾਪਤਾ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਨੇਪਾਲ ਵਿੱਚ ਕੁਦਰਤ ਨੇ ਤਬਾਹੀ ਮਚਾ ਦਿੱਤੀ ਹੈ। ਨੇਪਾਲ ਵਿੱਚ ਜ਼ਮੀਨ ਖਿਸਕਣ ਕਾਰਨ ਅਜਿਹੀ ਤਬਾਹੀ ਮਚੀ ਹੈ ਕਿ ਹਾਹਾਕਾਰ ਮਚ ਗਈ ਹੈ। ਨੇਪਾਲ 'ਚ ਜ਼ਮੀਨ ਖਿਸਕਣ ਕਾਰਨ ਯਾਤਰੀਆਂ ਨਾਲ ਦੋ ਭਰੀਆਂ ਬੱਸਾਂ ਤ੍ਰਿਸ਼ੂਲ ਨਦੀ ਵਿੱਚ ਵਹਿ ਜਾਂਦੀਆਂ ਨੇ। ਇਹਨਾਂ ਦੋਵਾਂ ਬੱਸਾਂ ਦੇ ਵਿਚਕਾਰ ਤਰੇਹਠ ਲੋਕ ਲਾਪਤਾ ਦੱਸੇ ਜਾ ਰਹੇ ਹਨ। ਫਿਲਹਾਲ ਟੀਮ ਬਚਾਅ ਮੌਕੇ ਤੇ ਮੌਜੂਦ ਹੈ ਅਤੇ ਬਚਾਅ ਦੀ ਲੜਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਹਾਦਸੇ ਦਾ ਸ਼ਿਕਾਰ ਹੋਈ ਬੱਸ ਬੀਰਗੰਜ ਤੋਂ ਕਠਮੰਡੂ ਜਾ ਰਹੀਆਂ ਸਨ ਅਤੇ ਦੂਜੀ ਬੱਸ ਗੌਰ ਤੋਂ ਕਠਮੰਡੂ ਜਾ ਰਹੀ ਸੀ। ਇਹ ਹਾਦਸਾ ਪਹਾੜਾਂ ਦੇ ਢਿੱਗਾ ਡਿੱਗਣ ਕਾਰਨ ਹੋਇਆ ਹੈ। ਇਹ ਘਟਨਾ ਤੜਕੇ ਸਾਢੇ ਤਿੰਨ ਵਜੇ ਦੇ ਆਸ-ਪਾਸ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਨਾਰਾਇਣ ਘਾਟ ਅਤੇ ਮੁਗਲਿੰਗ ਵਿਚਕਾਰ ਵਾਪਰੀ ਇਸ ਹਾਦਸੇ ਵਿੱਚ ਕਈਆਂ ਦੀ ਮੌਤ ਹੋਣ ਦਾ ਖਦਸ਼ਾ ਵੀ ਹੈ। ਮਰਨ ਵਾਲਿਆਂ ਵਿੱਚ ਕਈ ਭਾਰਤੀ ਵੀ ਸ਼ਾਮਿਲ ਦੱਸੇ ਜਾ ਰਹੇ ਨੇ। ਤ੍ਰਿਸ਼ੂਲ ਨਦੀ ਵਿੱਚ ਦੋਨੋਂ ਬੱਸਾਂ ਡਿੱਗਣ ਤੋਂ ਬਾਅਦ ਨੇਪਾਲ ਦੇ ਪ੍ਰਧਾਨ ਮੰਤਰੀ ਪੁਸ਼ਪਾ ਦਹਿਲ ਪ੍ਰਚੰਡ ਨੇ ਇਸ ਹਾਦਸੇ ਤੇ ਦੁੱਖ ਪ੍ਰਗਟ ਕੀਤਾ ਹੈ। ਉਹਨਾਂ ਨੇ ਇੰਸਟਾਗ੍ਰਾਮ ਤੇ ਪੋਸਟ ਸਾਂਝਾ ਕੀਤਾ ਹੈ ਕਿ ਮੈਂ ਨਾਰਾਇਣ ਘਾਟ ਮੁਗਲਿੰਗ ਦੇ ਸਰਹੱਦੀ ਖੇਤਰ 'ਚ ਜ਼ਮੀਨ ਖਿਸਕਣ ਨਾਲ ਬੱਸਾਂ ਦੇ ਰੁੜ੍ਹ ਜਾਣ ਤੋਂ ਬਾਅਦ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਹੜ੍ਹਾਂ ਅਤੇ ਜ਼ਮੀਨ ਖਿਸਕਣ ਕਾਰਨ ਕਰੀਬ ਪੰਜ ਦਰਜਨ ਯਾਤਰੀਆਂ ਦੇ ਮਾਰੇ ਜਾਣ ਤੇ ਬਹੁਤ ਦੁਖੀ ਹਾਂ। ਉਹਨਾਂ ਨੇ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਬਾਕੀ ਜਾਨਾਂ ਵੀ ਬਚਾਈਆਂ ਜਾਣ। ਹੋਰ ਅਪਡੇਟਸ ਦੇ ਲਈ ਜੁੜੇ ਰਹੋ GKR TV ਦੇ ਨਾਲ।